ਆਜੋ ਵੀ ਗਾਇਸ, ਅੱਜ ਅਸੀਂ ਚੱਲੇ ਆਂ ਗੁਰੂਦੁਆਰਾ ਰੀਠਾ ਸਾਹਿਬ। ਪਹਿਲਾਂ ਅਸੀਂ 2 ਦਿਨ ਨਾਨਕ ਮੱਤਾ ਸਾਹਿਬ, ਇੱਕ ਦਿਨ ਤੇ ਗੁਰਦੁਆਰਾ ਕਿੱਲਾ ਸਾਹਿਬ, ਤੇ ਅੱਜ ਅਸੀਂ ਚੱਲੇ ਆਂ ਗੁਰਦੁਆਰਾ ਰੀਠਾ ਸਾਹਿਬ। ਬਾਬੇ ਨਾਨਕ ਨੇ ਅੱਜ ਕਿਰਪਾ ਕੀਤੀ ਅਤੇ ਆਪਦਾ ਸਥਾਨ ਦਿਖਾਉਣਾ। ਬਹੁਤ ਵਧੀਆ ਸਥਾਨ ਆ ਰੀਠਾ ਸਾਹਿਬ, ਬਹੁਤ ਵਧੀਆ ਲੋਕੇਸ਼ਨ 'ਤੇ ਆ। ਤੇ ਅਸੀਂ ਬਹੁਤ ਲੰਬਾ ਸਫ਼ਰ ਤੈਅ ਕਰਕੇ ਹੁਣ ਅਸੀਂ ਥੱਕ ਗਏ ਸੀ ਤੇ ਕੁਦਰਤ ਦੇ ਨਜ਼ਾਰੇ ਥੋੜ੍ਹੇ ਜਿਹੇ ਲੈਣ ਲੱਗੇ ਹਾਂ। ਦੇਖੋ ਬੱਦਲ ਕਿੰਨਾ ਸੋਹਣਾ ਬਣਿਆ ਆਹ ਸਾਰਾ ਬੱਦਲ ਹੀ ਆ, ਥੱਲੇ ਪਹਾੜਾਂ 'ਚੋਂ ਮੀਂਹ ਪੈ ਪੈ ਕੇ ਭਾਫ ਉੱਡ ਕੇ ਬੱਦਲ ਬਣਦਾ। ਤੇ ਛੋਟਾ ਜਿਹਾ ਰਸਤਾ, ਸਾਨੂੰ ਰਸਤੇ 'ਚ ਭੁੱਖ ਲੱਗੀ ਤੇ ਅਸੀਂ ਇੱਥੇ ਇੱਕ ਨਾ ਛੋਟਾ ਜਿਹਾ ਢਾਬਾ ਸੀ ਆਹ ਵਾਲਾ, ਇੱਥੇ ਅਸੀਂ ਚਾਹ ਤੇ ਮੈਗੀ ਖਾਧੀ। ਤੇ ਉਦੋਂ ਬਾਅਦ ਆਪਦਾ ਸਮਾਨ ਸਮੂਨ ਥੋੜ੍ਹਾ ਜਿਹਾ ਸੈੱਟ ਕਰਨ ਲੱਗ ਗਏ। ਮੇਰੀਆਂ ਸਵਾਰੀਆਂ ਥੋੜ੍ਹਾ ਸਮਾਨ ਸੈੱਟ ਕਰਨ ਲੱਗ ਗਈਆਂ, ਬਹੁਤ ਵਧੀਆ ਬੰਦੇ ਸੀ ਇਹ ਵੀ। ਤੇ ਫਿਰ ਅਸੀਂ ਅੱਗੇ ਨੂੰ ਚਾਲੇ ਪਾ ਤੇ ਤੇ ਆਹ ਆ ਗਿਆ ਗੁਰਦੁਆਰਾ ਰੀਠਾ ਸਾਹਿਬ। ਬਹੁਤ ਵਧੀਆ ਐਂਟਰੀ ਸੀ, ਇਹ ਦਰਿਆ ਦੇ ਕੰਢੇ 'ਤੇ ਆ, ਇੱਥੇ ਬਹੁਤ ਵਧੀਆ ਲੋਕੇਸ਼ਨ ਆ। ਤੇ ਇੱਥੇ ਅਸੀਂ ਅੰਦਰ ਗੱਡੀ ਐਂਟਰ ਕੀਤੀ ਤੇ ਆ ਗਏ ਅਸੀਂ। ਇੱਥੇ ਸਾਹਮਣੇ ਦਫ਼ਤਰ ਆ ਜਿੱਥੇ ਕਮਰੇ ਬੁੱਕ ਕਰਦੇ ਆ। ਤੇ ਅਸੀਂ ਇੱਥੇ ਸਭ ਤੋਂ ਪਹਿਲਾਂ ਤਾਂ ਅਸੀਂ ਇੱਥੇ ਆਪਦਾ ਲਿਆ ਕਮਰਾ, ਕਿਉਂਕਿ ਬਹੁਤ ਥੱਕੇ ਹੋਏ ਸੀ ਤੇ ਸਾਡੀ ਸਲਾਹ ਸੀ ਵੀ ਅਸੀਂ ਨਹਾ ਨੂਹ ਕੇ ਫੇਰ ਹੀ ਦਰਸ਼ਨ ਕਰਨ ਚੱਲੀਏ। ਫੇਰ ਅਸੀਂ ਆ ਗਏ ਗੁਰਦੁਆਰਾ ਸਾਹਿਬ ਤੇ ਗੁਰਦੁਆਰਾ ਸਾਹਿਬ ਦਾ ਆਪ ਨੂੰ ਇਤਿਹਾਸ ਦੱਸ ਦਈਏ। ਉਤਰਾਖੰਡ ਦੀ ਉਦਾਸੀ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਪਾਵਨ ਅਸਥਾਨ ਤੇ ਕੱਤਕ ਦੀ ਪੂਰਨਮਾਸੀ ਨੂੰ ਪਹੁੰਚੇ। ਉਸ ਸਮੇਂ ਇਸ ਜਗ੍ਹਾ ਢੇਰ ਨਾਥ ਜੀ ਸਿੱਧਾਂ ਸਮੇਤ ਰਹਿੰਦੇ ਸਨ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਪਹੁੰਚੇ ਤਾਂ ਉਸ ਸਮੇਂ ਸਿੱਧ ਲੋਕ ਇੱਕ ਰੀਠੇ ਦੇ ਰੁੱਖ ਥੱਲੇ ਇੱਕ ਪਾਸੇ ਬੈਠੇ ਸਨ। ਗੁਰੂ ਜੀ ਦੂਜੇ ਪਾਸੇ ਬਾਲਾ ਜੀ ਤੇ ਮਰਦਾਨਾ ਜੀ ਸਮੇਤ ਬੈਠ ਗਏ। ਫਿਰ ਸਿੱਧਾਂ ਨਾਲ ਪਰਮਾਤਮਾ ਪ੍ਰਤੀ ਦੀ ਗਿਆਨ ਚਰਚਾ ਹੋਈ। ਮਰਦਾਨਾ ਜੀ ਨੇ ਭੁੱਖ ਲੱਗਣ ਤੇ ਭੋਜਨ ਦੀ ਮੰਗ ਕੀਤੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਸੁਣ ਕੇ ਗੁਰੂ ਨਾਨਕ ਦੇਵ ਜੀ ਨੇ ਰੀਠੇ ਵੱਲ ਇਸ਼ਾਰਾ ਕਰਕੇ ਕਿਹਾ, ਇਹ ਫਲ ਤੋੜ ਕੇ ਆਪ ਵੀ ਖਾਓ ਅਤੇ ਸਿੱਧਾਂ ਨੂੰ ਵੀ ਖਵਾਓ। ਰੀਠੇ ਦੇ ਕੌੜੇ ਫਲ ਸ਼ਹਿਦ ਵਰਗੇ ਮਿੱਠੇ ਹੋ ਗਏ। ਜਿਸ ਪਾਸੇ ਸਿੱਧ ਬੈਠੇ ਸਨ, ਉਹ ਕੌੜੇ ਹੀ ਰਹੇ। ਇਹ ਦੇਖ ਸਿੱਧਾਂ ਨੇ ਗੁੱਸੇ ਵਿੱਚ ਆ ਕੇ ਮਰਦਾਨਾ ਜੀ ਵੱਲ ਰੁੱਖ 'ਤੇ ਇੱਕ ਜ਼ਹਿਰੀਲਾ ਸੱਪ ਆਪਣੀ ਸ਼ਕਤੀ ਨਾਲ ਛੱਡ ਦਿੱਤਾ। ਸੱਪ ਨੂੰ ਆਪਣੇ ਵੱਲ ਆਉਂਦਾ ਦੇਖ ਮਰਦਾਨਾ ਜੀ ਨੇ ਗੁਰੂ ਜੀ ਨੂੰ ਕਿਹਾ। ਉਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਅੰਮ੍ਰਿਤਮਈ ਦ੍ਰਿਸ਼ਟੀ ਨਾਲ ਸੱਪ ਵੱਲ ਵੇਖਿਆ ਤਾਂ ਸੱਪ ਪੱਥਰ ਹੋ ਗਿਆ। ਅੱਜ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦ੍ਰਿਸ਼ਟੀ ਨਾਲ ਰੀਠੇ ਮਿੱਠੇ ਹਨ। ਅੱਜ ਵੀ ਰੀਠੇ ਦਾ ਇਹ ਪ੍ਰਸ਼ਾਦ ਦਿੱਤਾ ਜਾਂਦਾ ਹੈ। ਢੇਰ ਨਾਥ ਜੀ ਸਿੱਧਾਂ ਸਮੇਤ ਆਪਣਾ ਡੇਰਾ ਚੁੱਕ ਕੇ ਇੱਥੋਂ ਤਕਰੀਬਨ 40 ਕਿਲੋਮੀਟਰ ਲੋਹਾ ਘਾਟ ਵੱਲ ਜਾ ਕੇ ਜਿੰਦਾ ਧਰਤੀ ਵਿੱਚ ਸਮਾ ਗਏ। ਉੱਥੇ ਉਹਨਾਂ ਦੀ ਸਮਾਧ ਹੈ। ਤੇ ਸੰਗਤ ਜੀ, ਜੇ ਆਪ ਜੀ ਨੂੰ ਇਹ ਗੁਰੂ ਇਤਿਹਾਸ ਅਤੇ ਇਹ ਬਲੌਗ ਚੰਗਾ ਲੱਗਿਆ ਤਾਂ ਆਪ ਜੀ ਗਾਂਹ ਵੀ ਸ਼ੇਅਰ ਕਰ ਦੇਣਾ ਅਤੇ ਲਾਈਕ ਅਤੇ ਕਮੈਂਟ ਜ਼ਰੂਰ ਕਰਕੇ ਦੱਸਣਾ ਵੀ ਸਾਡਾ ਬਲੌਗ ਕਿਹੋ ਜਿਹਾ ਲੱਗਾ। ਫਿਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਮੇਰੇ ਕੁਝ ਸਾਥੀ, ਜੋ ਕਿ ਮੇਰੇ ਪਿੰਡ ਆਲਮਗੀਰ ਤੋਂ ਸੀਗੇ, ਉਹ ਮਿਲ ਗਏ ਇੱਥੇ। ਇਹ ਮੇਰਾ ਦੋਸਤ ਪ੍ਰਿੰਸ ਅਤੇ ਉਸਦਾ ਇੱਕ ਸਾਥੀ ਬਾਬਾ ਨਿਹੰਗ ਸਿੰਘ, ਇਹ ਮਿਲ ਗਏ। ਇਹਨਾਂ ਦੇ ਦਰਸ਼ਨ ਹੋਏ ਅਤੇ ਗੱਲਾਂ ਬਾਤਾਂ ਕੀਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।